ਕਪੂਰੇ ਪਿੰਡ ਦਾ, ਮੋਗਾ ਜ਼ਿਲ੍ਹਾ ਭੈਣ ਦਾ। ਭੈਣ ਜਦੋਂ ਸਾਡੇ ਕੋਲ ਆਈ ਸੀ ਆਪਣੇ ਬੱਚੇ ਨੂੰ ਲੈ ਕੇ, ਤਾਂ ਭੈਣ ਰੋਂਦੀ ਨਹੀਂ ਸੀ ਝੱਲੀ ਜਾਂਦੀ, ਕਿਉਂਕਿ ਜਿਹਦਾ ਪੁੱਤ ਇਦਾਂ ਹੋਵੇ, ਕਨੇਡਾ ਛੱਡ ਕੇ ਇੱਥੇ ਆ ਗਈ ਆਪਣੇ ਬੱਚੇ ਲਈ ਉਮੀਦ ਲੈ ਕੇ, ਇੱਕ ਆਸ ਲੈ ਕੇ ਇੱਥੇ ਆਈ ਸੀ ਵੀ ਮੇਰਾ ਪੁੱਤ ਇੱਥੇ ਠੀਕ ਹੋ ਜਾਏ, ਮੇਰਾ ਬੱਚਾ ਠੀਕ ਹੋ ਜਾਏ। ਅੱਜ ਭੈਣ ਖੁਦ ਦੱਸਣ ਆਈ ਆ ਵੀ ਵੀਰੇ, ਔਟਿਜ਼ਮ ਦਾ ਟ੍ਰੀਟਮੈਂਟ ਲੋਕ ਕਹਿੰਦੇ ਹੈ ਨਹੀਂਗਾ, ਪਰ ਇੱਥੇ ਮੇਰੇ ਬੱਚੇ ਤਿੰਨ ਮਹੀਨੇ ਹੋ ਗਏ, ਤਿੰਨ ਮਹੀਨੇ ਹੋ ਗਏ ਦਵਾਈ ਚੱਲਦੀ ਆ, ਥੈਰੇਪੀਆਂ ਚੱਲਦੀਆਂ ਤੇ ਅੱਜ ਬਹੁਤ ਠੀਕ ਆ। ਤੇ ਅੱਜ ਇਹ ਭੈਣ ਸਾਨੂੰ ਇੱਥੇ ਐਪਰੀਸ਼ੀਏਟ ਕਰਨ ਆਈ, ਕਹਿਣ ਆਈ ਵੀ ਵੀਰੇ ਵੀ ਮੇਰੇ ਬੇਟੇ ਨੂੰ ਬਹੁਤ ਫਰਕ ਆ, ਸਾਨੂੰ ਬਹੁਤ ਚੰਗਾ ਲੱਗਿਆ। ਇਹ ਸੁਨੇਹਾ ਅਸੀਂ ਤੁਹਾਡੇ ਤੱਕ ਵੀ ਪਹੁੰਚਾ ਰਹੇ ਹਾਂ। ਹਾਂਜੀ ਭੈਣੇ, ਕਿਵੇਂ ਆ ਹੁਣ ਬੇਟਾ ਤੁਹਾਡਾ?
ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਆ ਭਾਜੀ। ਪਹਿਲਾਂ ਤਿੰਨ ਮਹੀਨੇ ਹੋ ਗਏ ਦਵਾਈ ਚੱਲਦੀ ਨੂੰ।
ਕਿੰਨੇ ਮਹੀਨੇ ਹੋ ਗਏ? ਤਿੰਨ ਮਹੀਨਿਆਂ 'ਚ।
ਹਾਂਜੀ ਹਾਂ।
ਉੱਥੇ ਡਾਕਟਰਾਂ ਨੇ ਕੀ ਕਿਹਾ ਸੀ?
ਉੱਥੇ ਡਾਕਟਰ ਕੱਲੀ ਥੈਰੇਪੀ ਕਹਿ ਰਹੇ ਸੀ, ਪਰ ਕੋਈ ਦਵਾਈ ਨਹੀਂ ਸੀ ਦਿੰਦੇ ਗੇ। ਪਰ ਥੈਰੇਪੀ ਵੀ ਉੱਥੇ ਬਹੁਤ ਘੱਟ ਸੀਗੀ, ਕਿਉਂਕਿ ਤਿੰਨਾਂ ਮਹੀਨਿਆਂ ਬਾਅਦ, ਦੋ ਮਹੀਨਿਆਂ ਬਾਅਦ ਇਹਦੀ ਵਾਰੀ ਆਉਂਦੀ ਸੀ ਇੱਕ ਥੈਰੇਪੀ ਦੀ, ਤੇ ਇੱਕ ਘੰਟੇ ਵਿੱਚ ਕੀ ਬੱਚਾ ਸਿੱਖੇਗਾ?
ਹੂੰ
ਕੁਝ ਵੀ ਨਹੀਂ ਕਰ ਪਾਉਂਦਾ ਹੈਗਾ ਗਾ ਨਾ।
ਹੂੰ ਤੇ ਉਹ ਉਹਨਾਂ ਨੇ ਕਿਹਾ ਸੀ ਵੀ ਔਟਿਜ਼ਮ ਆ,
ਉਹ ਕਹਿੰਦੇ ਸੀ ਔਟਿਜ਼ਮ ਆ ਕਿ ਇਹਦਾ ਇਲਾਜ ਨਹੀਂ ਹੋ ਸਕਦਾ ਹੈਗਾ, ਸਿਰਫ ਟਾਈਮ ਦੇ ਨਾਲ ਰਿਕਵਰ ਆ ਜਿੰਨਾ ਕਿ ਕਰੂਗਾ ਕਰੂਗਾ, ਹਨਾ।
ਇਲਾਜ ਕੋਈ ਨਹੀਂ ਇਹਦਾ।
ਪਰ ਮੇਰਾ ਦਿਲ ਨਹੀਂ ਸੀ ਮੰਨਦਾ ਕਿ ਮੈਨੂੰ ਸੀਗਾ ਕਿ ਨਹੀਂ, ਮੈਂ ਇੱਥੇ ਲੈ ਕੇ ਆਵਾਂ। ਮੈਂ ਇੰਡੀਆ ਵੀ ਪਹਿਲਾਂ ਤਿੰਨ ਸਾਲ ਲਗਾਤਾਰ ਆਉਂਦੀ ਰਹੀ ਹਾਂ, ਪਰ ਮੈਂ ਇੱਥੇ ਨਹੀਂ ਆਈ। ਮੈਂ ਹੋਰ ਡਾਕਟਰਾਂ ਨੂੰ ਮਿਲੀ ਹਾਂ ਬਹੁਤਿਆਂ ਨੂੰ, ਪਰ ਕਿਸੇ ਡਾਕਟਰ ਨੇ ਮੈਨੂੰ ਕੋਈ ਹੈਲਪ ਨਹੀਂ ਕੀਤੀ। ਉਹਨਾਂ ਨੇ ਮੈਨੂੰ ਕੋਈ ਦਵਾਈ ਨਹੀਂ ਦਿੱਤੀ, ਹੈ ਨਾ।
ਹੂੰ
ਉਹ ਕਹਿੰਦੇ ਸੀ ਨਹੀਂ, ਇਹ ਆਪੇ ਠੀਕ ਹੋ ਜੂ, ਇੱਦਾਂ ਉੱਦਾਂ। ਪਰ ਜਦੋਂ ਇੱਥੇ ਮੈਂ ਆਈ ਹਾਂ, ਇੱਥੇ ਦਵਾਈ ਦੇ ਨਾਲ ਇਹਨੂੰ ਬਹੁਤ ਫਰਕ ਪਿਆ ਹੈ। ਹੁਣ ਜਿਵੇਂ ਇਹ ਖੜਿਆ ਵਾ, ਇਹ ਅੱਗੇ ਤਾਂ ਖੜਦਾ ਹੀ ਨਹੀਂ ਸੀਗਾ, ਜੰਪ ਹੀ ਕਰੀ ਜਾਂਦਾ ਹੁੰਦਾ ਸੀ, ਰੌਲਾ ਚੀਕਾਂ ਮਾਰੀ ਜਾਂਦਾ ਹੁੰਦਾ ਸੀਗਾ।
ਅੱਛਾ, ਖੜਦਾ ਹੀ ਹੁੰਦਾ ਹੈ। ਹਾਂ,
ਤੇ ਹੁਣ ਇਹ ਦੇਖੋ ਤੁਹਾਡੇ ਸਾਹਮਣੇ ਹੈ, ਕਿੰਨਾ ਸ਼ਾਂਤ ਆਰਾਮ ਨਾਲ ਖੜਾ ਹੈਗਾ ਆ। ਇਹੀ ਮੇਰੇ ਲਈ ਤਾਂ ਬਹੁਤ ਵੱਡੀ ਚੀਜ਼ ਹੈ। ਮੇਰੇ ਲਈ ਇੰਨਾ ਵੀ ਸੀਗਾ ਕਿ ਇਦਾਂ ਨਹੀਂ ਖੜਦਾ, ਲੱਤਾਂ 'ਚ ਨਹੀਂ ਜਾਂਦਾ, ਹਨਾ।
ਚਲੋ ਵਾਹਿਗੁਰੂ ਮਿਹਰ ਕਰੇ ਮੇਰੀ ਭੈਣ। ਇਹ ਤੇਰੀ ਸੇਵਾ ਜਿਹੜੀ ਨਾ, ਤੇਰਾ ਜਿਹੜਾ ਵਿਸ਼ਵਾਸ ਸੀ, ਉਹਨੇ ਠੀਕ ਕੀਤਾ ਇਹਨੂੰ, ਹਨਾ?
ਹਾਂਜੀ ਹਾਂ, ਸਹੀ ਗੱਲ ਆ।
ਕੀ ਨਾਮ?
ਮਲਕਾ ਤਾਜ।
ਮਲਕਾ।
ਨਹੀਂ ਮਤ ਨਹੀਂ ਸ਼ੇ ਨਾ ਬੋਲ।
ਨਾ ਬੋਲੋ ਆਪਣਾ।
ਸਹੀ ਨਾਮ ਦੱਸ ਪੁੱਤ।
ਨਾ ਬੋਲ।
ਨਹੀਂ, ਮੈਂ ਮਰ ਜਾਣਾ ਹੈ।
ਨਾ ਤੇਰਾ ਕੀ ਹੈ?
ਜਤਿੰਦਰ ਕੌਰ ਨੂੰ ਪਤਾ ਨਹੀਂ। ਤੇ ਹੋਰ ਕੀ ਕਿਹਾ ਤੁਸੀਂ, ਕੀ ਕਹਿਣਾ ਹੈ?
ਜਤਿੰਦਰ ਕੌਰ ਆ? ਨਹੀਂ ਨਹੀਂ, ਬਾਲ ਨਹੀਂ ਪੱਟਣੇ, ਬਾਲ ਨਹੀਂ ਪੱਟਣੇ, ਮਾਰਨਾ ਨਹੀਂ।
ਬੋਲ ਨਾ ਕੀ ਤੇਰਾ? ਨਾ ਬੋਲ।
ਤੇਰਾ ਨਾਂ ਕੀ ਆ? ਨਾਂ ਕੀ ਹੈ ਭੈਣੇ ਤੇਰਾ? ਜਤਿੰਦਰ ਕੌਰ ਆ ਤੇਰਾ ਨਾਂ? ਹੈ ਭੈਣੇ, ਤੇਰਾ ਨਾਂ ਜਤਿੰਦਰ ਕੌਰ ਆ?
ਬੋਲ।
ਭੈਣੇ, ਤੇਰਾ ਨਾਂ ਜਤਿੰਦਰ ਕੌਰ ਆ? ਬੜਾ ਕੁੜੀਏ, ਇਹ ਕੌਣ ਆ? ਇਹ ਕੌਣ ਆ?
ਉਹ ਤੋਂ ਕੌਣ ਮੰਮੀ?
ਕੌਣ ਆ ਪੁੱਤ ਇਹ? ਕੌਣ ਆ ਇਹ? ਇਹ ਸੰਗਲ ਨਾਲ ਬੰਨੀ ਹੋਈ ਆ?
ਹਾਂਜੀ ਹਾਂਜੀ।
ਉਹ ਕਿੰਨੇ ਟਾਈਮ ਤੋਂ ਬੰਨੀ ਹੈ
ਦੱਸਿਆ ਨੀ ਮੈਂ ਹੋਰ ਦੱਸਿਆ ਤਾਂ ਹੈਗਾ।
ਕੋਈ ਸਰ ਹੋ ਗਏ ਦੋ ਤਿੰਨ ਮਹੀਨੇ।
ਇਹਦੇ ਨੂੰ? ਹੋਦਾ ਦੋ ਤਿੰਨ ਮਹੀਨਿਆਂ ਤੋਂ ਇਹਦੇ ਸੰਗਲ ਲੱਗਿਆ ਹੋਇਆ ਹੈ।
ਹਾਂਜੀ ਹਾਂਜੀ। ਮੈਂ ਤਾਂ ਕੋਈ ਤਸੱਲੀ ਕੀਤੀ।
ਦੇਖੋ ਜੀ ਕਿਵੇਂ ਗਿੱਟੇ ਨੂੰ ਸੰਗਲ ਲੱਗਿਆ ਭੈਣ ਦੇ, ਤੇ ਇਸ ਭੈਣ ਨੂੰ ਜਤਿੰਦਰ ਨੂੰ ਬੰਨ ਕੇ ਲੈ ਕੇ ਆਏ ਨੇ ਬਾਈ ਗਵਾਂਢੀ ਨੇ।
ਭੱਜ ਜਾਂਦੀ ਸਰ।
ਤੇ ਇਹ ਇਹਦੀ ਮੰਮੀ ਆ ਨਾ, ਡੈਡੀ ਇਹਨਾਂ ਦਾ?
ਉਹ ਜਿਹੜੇ
ਅੱਛਾ, ਤੇ ਭੈਣ ਭਰਾ ਕੋਈ ਹੋਰ ਨਹੀਂ?
ਨਹੀਂ ਸਰ।
ਕੋਈ ਭਰਾ ਨਹੀਂ ਹੋਰ, ਭੈਣ ਵੀ ਨਹੀਂ ਕੋਈ?
ਨਹੀਂ ਸਰ। ਨਹੀਂ ਸਰ, ਕੱਲੀ ਕੱਲੀ ਹੈ।
ਕੱਲੀ ਕੱਲੀ ਹੋਈ ਹੈ। ਤੇ ਇਹਦੇ ਨਾਨਕੇ ਕੋਈ ਮਾਮੇ?
ਨਾਨਕੇ ਵੀ ਸਰ ਹੈ ਨਹੀਂ, ਏਦਾਂ ਹੀ ਬੁਰਾ ਹਾਲ ਹੋਣਾ ਉਹ ਵੀ।
ਤੇ ਚਾਚੇ, ਤੁਸੀਂ ਚਾਚੇ ਤਾਏ ਹੋ?
ਨਹੀਂ, ਸ਼ਰੀਕੇ ਤੋਂ ਹੈ।
ਸ਼ਰੀਕੇ ਚੋਂ ਚਾਚੇ ਤਾਏ ਹੋ ਗਏ, ਠੀਕ ਆ।
ਹਾਂ ਹਾਂ ਤਾਂ ਹਾਂਜੀ।
ਤੇ ਇਹਦਾ ਇਹਦਾ ਕੁੜੀ ਦਾ ਚਾਚਾ ਸਕਾ ਹੈ ਨਹੀਂ ਕੋਈ?
ਨਹੀਂ ਸਰ, ਨਹੀਂ, ਤਾਇਆ ਗੁਜ਼ਰ ਗਿਆ ਸਰ।
ਤਾਇਆ ਗੁਜ਼ਰ ਗਿਆ। ਤੇ ਫਿਰ ਹੁਣ ਕਿਵੇਂ ਰਹਿੰਦੀ? ਇਹਨੂੰ ਵੀ ਮਾਰਦੀ ਇਹ?
ਮਾਰ ਸਾਨੂੰ ਵੀ ਮਾਰ ਰੋਟੀ ਪਾਣੀ ਚਾਹੀਦਾ ਨਹੀਂ ਸਰ ਇਹਨੂੰ।
ਜਿੱਥੋਂ ਜਿਵੇਂ ਹੁਣ ਭੈਣ ਦਾ ਬਾਲ
ਹਾਂ।
ਦੀ ਹੈ, ਬੜੇ ਮੁਸ਼ਕਲ ਨਾਲ ਲੈ ਕੇ ਆਏ ਆ।
ਅੱਜ ਸੁਣਾ, ਸਤਿ ਸ਼੍ਰੀ ਅਕਾਲ ਜੀ।
ਡਰ ਲੱਗਦਾ ਹੈ ਕੋਲੋਂ।
ਮੈਂ ਲੁਧਿਆਣੇ।
ਕਿੰਨੇ ਮਹੀਨਿਆਂ ਤੋਂ ਬੰਨੀ ਹੋਈ ਹੈ ਜੀ ਹੁਣ? ਤਿੰਨ ਚਾਰ ਮਹੀਨਿਆਂ ਤੋਂ।
ਹਾਂਜੀ ਹਾਂਜੀ, ਇੱਕ ਮਿੰਟ ਬਾਅਦ ਕਰਨਾ।
ਹਾਂਜੀ, ਇਹ ਤਾਂ ਅੰਦਰ ਹੋਰ ਛੱਡੀ ਵੀ ਇਹਨੂੰ ਦਰਵਾਜ਼ਾ ਬੰਦ ਕਰ ਦਿੱਤਾ, ਬਾਹਰ ਤਾਲਾ ਲਾਇਆ।
ਗੇਟ ਤਾਂ ਬੰਦ ਕਰ ਲਈਦਾ।
ਹਾਂਜੀ।
ਕੋਈ ਨਹੀਂ।
ਜਤਿੰਦਰ, ਹੁਣ ਤੁਸੀਂ ਫਿਰ ਇਹਨੂੰ ਜਿਵੇਂ ਆਪਾਂ ਹੁਣ ਦਵਾਈ ਦਵਾਉਨੇ ਆ, ਫਿਰ ਦਵਾਈ ਖਾ ਲੂਗੀ ਇਹ ਘਰੇ?
ਕਦੇ ਕਦੇ ਦਵਾਈ ਖਵਾ ਲਈ, ਕਦੇ ਕਦੇ ਗੱਲ ਠੀਕ ਕਰਦੀ ਹੈ। ਮਤਲਬ ਪਲੱਸ ਟੂ ਪੜ੍ਹੀ ਸਰ। ਤੇ ਕਦੇ ਤੇ ਮਾਰਨ ਵੀ ਸ਼ੁਰੂ ਕਰਦੀ, ਡੰਡੇ ਮਾਰਦੀ, ਸਭ ਕਰਦੀ ਹੈ। ਆਹ ਵੀ ਕਦੇ ਠੀਕ ਹੋ ਜਾਂਦੀ ਹੈ, ਕਦੇ ਏਦਾਂ ਹੀ ਹੁੰਦੀ ਹੈ ਦਿਮਾਗੀ ਤੋਂ।
ਜੇ ਆਪਾਂ ਇਹਨੂੰ ਦਾਖਲ ਕਰ ਲਈਏ ਇੱਕ ਜਣਾ, ਤੁਸੀਂ ਰਹਿ ਪਓਗੇ ਕੋਲੇ ਥੋੜੇ ਦਿਨ?
ਕਿੰਨੇ ਕੁ ਦਿਨ ਸਰ?
ਕੋਈ ਦਸ ਦਿਨ, ਪੰਦਰਾਂ ਦਿਨ।
ਉਹ ਨੰਬਰ ਹੋਈ ਰਹਿਣਾ ਤਾਂ ਆ ਗਈ। ਇੱਕ ਦਿਨ ਮਾਹੀ ਰਹਿਣਾ, ਕਿਤੇ ਕੋਈ ਰਹਿ ਰਹਿਣਾ ਤੇ ਬਣੇ ਗੁਆਂਢੀ ਸਰ।
ਹਾਂ, ਦੇਖੋ ਆਪਾਂ ਰਲ ਮਿਲ ਕੇ ਅਸੀਂ ਵੀ ਮਦਦ ਕਰਾਂਗੇ। ਦੇਖੋ ਜਵਾਨ ਆ ਕੁੜੀ, ਜੇ ਕੋਈ ਮੁੰਡਾ ਹੁੰਦਾ ਜਾਂ ਕੋਈ ਫਿਰ ਵੀ ਅਸੀਂ ਚਲੋ ਕੋਈ ਹੱਲ ਕਰ ਲੈਂਦੇ।
ਹਾਂਜੀ ਸਰ। ਇਹਨੂੰ ਤਾਂ ਹੀ ਤਾਂ ਮੰਨਿਆ ਸਰ, ਡਰ ਲੱਗਦਾ ਰਾਤ ਨੂੰ ਭੱਜ ਜਾਂਦੀ ਹੈ ਤੇ ਫੜ ਕੇ ਲੈਣੀ ਪੈਂਦੀ ਸਰ ਪੱਕੇ ਦੇ ਬ- ਟਰੱਕ ਵਾਲਾ, ਬੱਸ ਵਾਲਾ ਖਤਰਾ ਲੱਗਦਾ ਸਰ।
ਹਾਂ, ਉਹੀ ਗੱਲ ਆ ਵੀ ਹਾਂ ਬਿਲਕੁਲ ਵੀਰੇ, ਬਿਲਕੁਲ, ਦੁਨੀਆ ਬੜੀ ਗੰਦੀ ਆ।
ਤੇ ਉਹ ਇਹਦੀ ਦੇਖਭਾਲ ਅਸੀਂ ਕਰਦੇ ਹਾਂ। ਹਾਂਜੀ, ਫੜ ਕੇ ਮੈਂ ਹੀ ਉਹਦਾ ਬੰਦਾ ਸੰਗਲ ਪਾਇਆ ਸਰ। ਅਸੀਂ ਕਿਤੇ ਕੰਮ ਤੇ ਵੀ ਜਾਣਾ ਹੁੰਦਾ, ਬੰਨਣੀ ਪੈਂਦੀ ਹੈ, ਨਹੀਂ ਤੇ ਪਿੰਡ ਤੋਂ ਫਰਾਰ ਹੋ ਜਾਂਦੀ ਹੈ। ਡੰਡਾ ਹੈ, ਡੰਡਾ ਮਾਰ ਦੂਗੀ, ਪੱਥਰ ਹੈ, ਪੱਥਰ ਮਾਰ ਦੂਗੀ ਸਰ।
ਹੂੰ ਨਹੀਂ, ਵਾਹਿਗੁਰੂ ਮਿਹਰ ਕਰਨਗੇ, ਨਹੀਂ ਠੀਕ ਹੋ ਜਾਣਾ ਵੀਰੇ।
ਹਾਂ, ਠੀਕ ਠੀਕ
ਵਾਹਿਗੁਰੂ ਮਿਹਰ ਕਰਨ, ਸੱਚੇ ਪਾਤਸ਼ਾਹ ਕਿਰਪਾ ਕਰਨ।
ਠੀਕ ਸਰ। ਤੇ ਜੇ ਦਵਾਈ ਦੇ ਦਿਓ ਸਰ।
ਤੁਸੀਂ ਪੁੱਤ ਦਾ ਹਾਂ, ਕੋਈ ਦਿੰਦੇ ਆ ਦਵਾਈ, ਫਿਰ ਚੈੱਕਅਪ ਕਰਾ ਕੇ ਫਿਰ ਉਸ ਤੋਂ ਬਾਅਦ ਆਪਾਂ ਮਿਲਦੇ ਆ। ਮੈਂ ਡਾਕਟਰ ਨਾਲ ਵੀ ਗੱਲ ਕਰਦਾ, ਠੀਕ ਆ?
ਠੀਕ ਸਰ।
ਚੈੱਕਅਪ ਕਰਵਾ ਦਿਓ ਇਹਦਾ ਐਮਰਜੈਂਸੀ ਦੀ ਭੇਜ ਕੇ, ਫਿਰ ਆਪਾਂ ਦੇਖਦੇ ਆ। ਇਹਨੂੰ ਅੰਦਰ ਬਿਠਾ ਦਿਓ ਟੈਂਪਰੇਰੀ ਵਾਰਡ 'ਚ।
ਬਚ ਗਈ।
ਨਹੀਂ, ਫਿਲਹਾਲ ਪਹਿਲਾਂ ਬਿਠਾ ਲਓ।
ਤੋਂ ਦਿੱਤਾ ਹੀ ਸਰ।